ਜਲੰਧਰ ਦੇ ਨਗਰ ਨਿਗਮ ਦੇ ਤਹਿ ਬਜ਼ਾਰੀ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜੋ ਕਿ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਭਗਵਾਨ ਸ਼੍ਰੀ ਵਾਲਮੀਕ ਚੌਂਕ ਤੱਕ ਚੱਲੀ ਹੈ ਤੇ ਉਸ ਤੋਂ ਬਾਅਦ ਭਗਵਾਨ ਸ਼੍ਰੀ ਵਾਲਮੀਕ ਚੌਂਕ ਤੋਂ ਲੈ ਕੇ ਡਾਕਟਰ BR Ambedkar ਚੌਂਕ ਤੱਕ ਚੱਲੀ ਹੈ। ਇਸ ਦੌਰਾਨ ਜਿਨ੍ਹਾਂ ਲੋਕਾਂ ਦੇ ਵੱਲੋਂ ਸੜਕਾਂ ਤੇ ਸਮਾਨ ਲਗਾਇਆ ਹੋਇਆ ਸੀ, ਤਹਿ ਬਜ਼ਾਰੀ ਵਿਭਾਗ ਦੇ ਵੱਲੋਂ ਉਹਨਾਂ ਦਾ ਸਮਾਨ ਜ਼ਬਤ ਕਰ ਲਿਆ ਗਿਆ। ਇਸ ਸੰਬੰਧ ਵਿੱਚ ਤਹਿ ਬਜ਼ਾਰੀ ਵਿਭਾਗ ਦੇ ਇੰਸਪੈਕਟਰ ਰਾਕੇਸ਼ ਹੰਸ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਜਿਨ੍ਹਾਂ ਦਾ ਸਮਾਨ ਜ਼ਬਤ ਕੀਤਾ ਗਿਆ ਹੈ, ਇਹਨਾਂ ਸਭ ਨੂੰ ਜੁਰਮਾਨਾ ਕੀਤਾ ਜਾਵੇਗਾ। ਬਿਨਾਂ ਜੁਰਮਾਨੇ ਦੇ ਕਿਸੇ ਨੂੰ ਵੀ ਸਮਾਨ ਵਾਪਸ ਨਹੀਂ ਕੀਤਾ ਜਾਵੇਗਾ। ਤਾਂ ਜਲੰਧਰ ਦੇ ਨਗਰ ਨਿਗਮ ਦੇ ਤਹਿ ਬਜ਼ਾਰੀ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜੋ ਕਿ ਵੱਖ-ਵੱਖ ਚੌਂਕਾਂ ਤੱਕ ਹੋਈ ਹੈ।
ਭਾਜੀ। ਰਕੇਸ਼ ਹੰਸ, ਇੰਸਪੈਕਟਰ ਕਾਰਪੋਰੇਸ਼ਨ।
ਅੱਜ ਤੁਹਾਨੂੰ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਬਾਰੇ ਦੱਸ ਦਿਓ।
ਅੱਜ ਆਪਾਂ ਜੋਤੀ ਚੌਂਕ ਤੋਂ ਲੈ ਕੇ ਕੁਰਲਾ ਕਿੰਗਰਾ ਤੱਕ ਕਾਰਵਾਈ ਕਰਨੀ ਹੈ। ਜਿਹੜੀ ਕੰਪਲੇਂਟ ਸੀਗੀ ਇਸ ਰੋਡ ਦੀ।
ਭਾਈ, ਜਿਨ੍ਹਾਂ ਦਾ ਸਮਾਨ ਜਿੰਨਾ ਸਮਾਨ ਜ਼ਬਤ ਕੀਤਾ ਗਿਆ ਹੈ, ਇਹ ਇਦਾਂ ਹੀ ਵਾਪਸ ਕਰ ਦਿੱਤਾ ਜਾਵੇਗਾ?
ਰੇੜੀਆਂ ਫੇੜੀਆਂ, ਹਾਂਜੀ। ਇਹਨਾਂ ਜੁਰਮਾਨਾ ਕੀਤਾ ਜਾਏਗਾ।
ਤੇ ਕਾਫੀ ਦੇਰ ਵੇਖਿਆ ਜਾਂਦਾ ਹੈ, ਜਦੋਂ ਕਾਰਵਾਈ ਕਰਨ ਜਾਂਦੇ ਕਈ ਲੋਕ ਬਹਿਸ ਵੀ ਕਰਦੇ ਆ, ਉਹਨਾਂ ਵੱਲ ਕੀ?
ਹਾਂਜੀ, ਬਹਿਸ ਕਰਦੇ ਆ। ਕੀ ਕਰੀਏ, ਸਮਾਨ ਚੱਕ ਲਈਦਾ ਜੀ, ਜਿੰਨਾ ਵੀ ਸਾਡੇ ਕੋਲ ਰੋਡ ਤੇ ਪਿਆ ਹੁੰਦਾ ਸਮਾਨ ਚੱਕਣੇ ਪੈਂਦਾ ਜੀ। ਜੁਰਮਾਨਾ ਹੁੰਦਾ, ਜਿੰਨਾ ਸਮਾਨ ਲਿਜਾਣਾ ਥੋੜਾ ਜੁਰਮਾਨਾ।